ਰੋਕ ਲਾ ਆ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਪਹਿਲਣ ਬੱਚੀ, ਦੋ ਦੰਦ, ਪਿਓਰ ਦੰਦਾਂ 'ਚ।
ਹਾਂ, ਪਿਓਰ ਓਰੀਜਨਲ ਬਾਈ, ਦੋ ਦੰਦ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ। ਬਾਈ ਰਾਜੂ ਕੋਲੇ ਪਹੁੰਚੇ ਹੋਏ ਆ। ਗਿਣਤੀ ਤੋਂ ਬਾਹਰੇ ਗਾਵਾਂ ਦਿਖਾ ਦਾਂਗੇ ਤੇ ਦਿਖਾਵਾਂਗੇ ਸੱਜਣੋ ਸਾਰੀ ਜਰਸੀ A to Z ਤੱਕ। ਦੋ ਤਾਜ਼ੀਆਂ ਸੂਈਆਂ ਨੇ ਤੇ ਬਾਕੀ ਗੱਬਣ ਨੇ, ਦੰਦਾਂ 'ਚ ਹੀ ਨੇ ਕਈ ਪੀਸ ਵਿੱਚ। ਤੇ ਗੱਲਬਾਤ ਕਹਿੰਦੇ ਵੀ ਫੁੱਲ ਤਕੜੀ ਹੋਣ ਵਾਲੇ, ਜਿਹੜੇ ਭਰਾ ਕਹਿੰਦੇ ਨੇ ਜਰਸੀ ਚਾਹੀਦੀ, ਉਹਨਾਂ ਵਾਸਤੇ ਜਰਸੀ ਹੀ ਜਰਸੀ ਕਰਤੀਆਂ ਬਾਈ ਨੇ। ਤਕਰੀਬਨ ਤਕਰੀਬਨ ਜਾਨ ਵਾਲੀਆਂ ਬੱਚੀਆਂ ਨੇ, ਚੰਗੇ ਵਜਨ ਵਜੂਦ ਵਾਲੀਆਂ ਨੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜੀ ਸ਼ੁਰੂਆਤ ਆ, ਸ਼ੁਰੂਆਤ ਕਰ ਲਾਂਗੇ ਸੂਈਆਂ ਵਾਲੇ ਪੱਖ ਤੋਂ। ਤੇ ਰੇਟ ਆ ਜਿਹੜਾ, ਰੇਟ ਸਾਰੀਆਂ ਦਾ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਤੇ ਰੇਟ ਕੁਆਲਿਟੀ ਦੇ ਹਿਸਾਬ ਨਾਲ ਬਿਲਕੁਲ ਜੈਨੂਅਨ ਮਿਲੂਗਾ। ਆ ਜਾ ਰਾਜੂ ਫਿਰ, ਹੋਰ ਕਿਵੇਂ ਆ?
ਵਧੀਆ ਵੀਰੇ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ? ਕਿਵੇਂ ਚੱਲਦਾ ਕੰਮ?
ਵਧੀਆ ਚੱਲਦਾ ਬਾਈ, ਟਿਪ ਟੌਪ ਬਾਈ।
ਚੱਲਦਾ ਟਿਪ ਟੌਪ? ਜਰਸੀਆਂ ਇੰਨੀਆਂ ਕਿੱਥੋਂ ਲੈ ਲੱਭ ਕੇ ਫਿਰ?
ਬਾਈ ਕਈ ਦਿਨ ਹੋ ਗਏ ਇਕੱਠੀਆਂ ਕਰਦੇ ਨੂੰ, ਦਸ ਦਿਨ ਲੱਗ ਗਏ।
ਠੀਕ ਹੈ।
ਹੂੰ
ਆ ਮੈਂ ਕਿਹਾ ਲਾਟੇ ਜਰਸੀਆਂ ਦਾ ਪਤਾ ਸਾਰਾ।
ਹਾਂ ਬਾਈ ਹਾਂ।
ਤੇ ਆ ਗਈਆਂ ਫੁੱਲ ਵਜਨ ਵਜੂਦ ਵਾਲੀਆਂ ਨਾ।
ਬਾਈ ਹਾਂ ਸਾਰੀਆਂ।
ਇੱਥੋਂ ਕਰ ਲਈਏ ਸ਼ੁਰੂ ਇੱਕ ਨੰਬਰ ਵਾਲੀ ਤੋਂ।
ਹਾਂ ਵੀਰੇ।
ਹਾਂ, ਇੱਕ ਨੰਬਰ ਵਾਲੀ ਤੋਰ ਰਾਜੂ ਖੋਲ ਕੇ। ਤੇ ਬਾਕੀ ਸੱਜਣੋ ਥਣ ਲੇਵਾ ਚੈੱਕ ਕਰ ਸਕਦੇ ਹੋ ਬੱਚੀ ਦਾ, ਜਰਸੀ ਨਸਲ ਦੇ ਵਿੱਚ ਆ ਗਈ। ਬੱਚਾ ਕੀ ਹੈ ਰਾਜੂ ਨਾਲ ਦੇ?
ਬੱਚਾ ਦਿੱਤਾ ਵੀਰੇ, ਸਵੇਰੇ ਸੂਈ ਆ ਇਹ।
ਆ ਨਾਲ ਆ ਗਿਆ ਮੇਲ ਕਾਫ। ਸਵੇਰ ਦੀ ਬਾਈ ਕਹਿੰਦਾ ਸੂਈ ਹੋਈ ਆ। ਆਰਡਰ ਬਹੁਤ ਸੋਹਣਾ ਰੱਖਦੀ ਆ। ਬੋਲਾ ਕੱਢਿਆ ਕੁਛ?
ਕੱਢਿਆ ਹੋਇਆ ਬਾਈ ਪੰਜ ਛੇ ਕਿਲੋ।
ਠੀਕ ਹੈ ਗੱਲ, ਆਰਡਰ ਰੱਖਦੀ ਆ ਅੱਗੇ ਪਿੱਛੇ ਦਾ। ਤੇ ਬਾਕੀ ਲੰਬੀ ਲੰਬੀ ਵੀ ਬੱਚੀ ਫੁੱਲ ਆ ਗਈ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਕਮਾਲ ਆ ਰਾਜੂ। ਇੱਥੋਂ ਇੱਥੋਂ ਲੰਬਾਈ ਕਲਰ ਚੈੱਕ ਕਰ ਸਕਦੇ ਹੋ ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਇੱਥੇ ਤੋਂ। ਕਮਾਲ ਆ ਤੇਰੇ ਵਾਲੇ ਬੰਨੇ ਬਾਈ। ਹਾਈਟ ਆ ਗਈ ਆਪਾਂ ਜਿਵੇਂ ਕਹਿ ਲਈਏ ਮੀਡੀਅਮ ਹਨਾ।
ਹਾਂ ਵੀਰੇ।
ਇੱਥੇ ਰੋਕ ਲਾ ਆ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਹਾਈਟ ਆ ਗਈ ਬੱਚੀ ਦੀ ਮੀਡੀਅਮ ਤੇ ਲੰਬੀ ਲੰਬੀ ਫੁੱਲ ਆ ਗਈ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਆਰਡਰ ਕੁਆਲਿਟੀ ਤੇ ਫੁੱਲ ਆਪਾਂ ਕਹਿ ਸਕਦੇ ਆ ਵੀ ਚੌੜੇ ਆਰਡਰ ਦੇ ਵਿੱਚ ਆ ਗਈ ਤੇ ਥਣ ਦਾ ਸਾਈਜ਼ ਬਹੁਤ ਸੋਹਣਾ। ਚਬਾਈ ਦੀ ਕਿਵੇਂ ਰਾਜੂ ਇਹ?
ਓਕੇ ਆ ਵੀਰੇ।
ਕੱਢਿਆ ਬੋਲਾ ਮੈਂ ਕਿਹਾ ਕੁਛ?
ਹਾਂ ਹਾਂ ਵੀਰੇ।
ਰੇਟ ਰਾਜੂ ਇਹਦਾ ਕੀ ਰਹੂਗਾ?
ਬਈ ਪਚੱਤਰ ਹਜ਼ਾਰ ਰੁਪਇਆ ਲਵਾਂਗੇ ਬਈ ਇਹਦਾ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ।
ਸੂਆ ਦੂਜਾ ਤੇ ਪਚੱਤਰ ਦੀ ਦੇ ਦਾਂਗੇ।
ਹਾਂ ਬਾ ਮਾਨ ਤਾਨ ਕਰਾਂਗੇ, ਬਾਹਲੇ ਰੇਟ ਨਹੀਂ ਕਰਨੇ ਬਈ ਆਪਾਂ ਇੱਕ ਹੀ।
ਠੀਕ ਹੈ ਗੱਲ ਆ। ਰੇਟਾਂ 'ਚ ਬਾਈ ਕਹਿੰਦਾ ਜ਼ਿਆਦੇ ਵੱਟਾ ਨਹੀਂ ਹੈਗਾ, ਰੇਟ ਤਕਰੀਬਨ ਫਿਕਸ ਦੇ ਏੜ ਗੇੜ ਜੀ ਹੋਣਗੇ।
ਹਾਂ ਬਾ ਦੋ ਤਿੰਨ ਹਜ਼ਾਰ ਦੀ ਮਾਨ ਤਾਨ ਹੋਊ ਸਾਰੀਆਂ ਗਾਵਾਂ ਦੇ ਰੇਟ ਚੋਂ, ਰੇਟ ਬਰਾਬਰ ਦੀ ਕਰਨੇ ਨੇ ਵੱਡੇ ਭਾਈ ਆਪਾਂ।
ਠੀਕ ਹੈ ਜੀ, ਠੀਕ ਹੈ ਗੱਲ। ਤੇ ਹੁਣ ਤੁਹਾਨੂੰ ਦੋ ਨੰਬਰ ਵਾਲੀ ਬੱਚੀ ਦਿਖਾ ਦਿੰਦੇ ਆ। ਇਹ ਵੀ ਤਾਜੀ ਸੂਈ ਆ ਬਾਈ।
ਇਹ ਕੱਲ ਸੂਈ ਦੀ ਵੀਰੇ ਸਵੇਰੇ, ਇਹਦੇ ਨਾਲ ਵੱਛੀ ਆ ਵੀਰੇ,
ਇਹਦੇ ਨਾਲ ਬੱਚਾ ਕੀ ਹੈ? ਆ ਇਹਦੇ ਨਾਲ ਬੱਚੀ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ। ਤੇ ਬਾਕੀ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਲੰਬਾਈ ਚੈੱਕ ਕਰ ਸਕਦੇ ਹੋ ਤੇ ਬਾਕੀ ਥਣ ਦਾ ਸਾਈਜ਼ ਇਹਨੂੰ ਵੀ ਸੋਹਣਾ ਲੱਗਿਆ ਤੇ ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ। ਬੋਲਾ ਕੱਢਿਆ ਇਹਦਾ?
ਕੱਢਿਆ ਹੋਇਆ ਬਾਈ, ਇਹਦਾ ਬਾਰਾਂ ਤੇਰਾਂ ਕਿਲੋ ਬੌਲੀ ਤਿਆਰ ਹੈ ਇਹਦੇ ਥੱਲੇ ਹੁਣ।
ਠੀਕ ਹੈ ਗੱਲ।
ਚਾਰ ਟਾਈਮ ਚਵਾਈ ਕਰਕੇ ਲੈ ਜੇ ਆਪਣੇ ਘਰੋਂ ਬੰਦਾ।
ਬਾਰਾਂ ਤੇਰਾਂ। ਕਮਾ ਦੇ ਰਾਜੂ, ਕੇਰਾਂ ਹੋਰ ਕਮਾ ਦੇ ਇਹਨੂੰ।
ਬਾਈ ਕਹਿੰਦਾ ਚਾਰ ਟਾਈਮ ਚਵਾਈ ਕਰਾ ਦਾਂਗੇ, ਬਾਰਾਂ ਤੋਂ ਤੇਰਾਂ ਕਿਲੋ ਬੋਲਾ ਬੱਛੀ ਕੋਲ ਰੈਡੀ ਆ। ਤੇ ਆ ਗਈ ਸੱਜਣੋ ਫੁੱਲ ਫਿੱਟ ਫਿੱਟ ਜੀ। ਅੱਜ ਜਗ੍ਹਾ ਦਾ ਵਾਸ ਜ਼ਰੂਰ ਆ, ਬਾਰਿਸ਼ ਹੋਣ ਕਰਕੇ ਨਾ ਥੋੜਾ ਜਿਹਾ ਜਗ੍ਹਾ ਖਰਾਬ ਹੋ ਗਈ ਥੱਲਿਓਂ, ਤੇ ਇੱਥੇ ਹੀ ਘੁਮਾ ਕੇ ਦਿਖਾਊਂਗਾ ਤੁਹਾਨੂੰ ਮੈਂ, ਜੱਜਮੈਂਟ ਕਰ ਲਿਓ ਲੰਬਾਈ ਵਾਲੇ ਪੱਖ ਤੋਂ, ਕੱਦ ਵਾਲੇ ਤੇ ਬਾਕੀ ਆਰਡਰ ਕੁਆਲਿਟੀ ਵਾਲੇ ਪੱਖ ਤੋਂ। ਨਾਲ ਇਹਦੇ ਆ ਗਈ ਬੱਛੀ, ਸੂਆ ਦੂਜਾ, ਕੱਲ ਦੀ ਸੂਈ ਆ, ਬਾਰਾਂ ਤੋਂ ਤੇਰਾਂ ਕਿਲੋ ਬੋਲਾ ਬਾਈ ਕਹਿੰਦਾ ਇਹਦੇ ਕੋਲੇ ਇਸ ਟਾਈਮ ਹੈਗਾ ਤਿਆਰੀ ਦਾ, ਛੇ ਕਿਲੋ ਡੰਗ ਦਾ। ਬਾਕੀ ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਚਵਾਈ ਦੀ ਕਿਵੇਂ ਰਾਜੂ?
ਵੀਰੇ ਓਕੇ ਦੀ ਰਿਪੋਰਟ ਹੈ, ਚਵਾਈ ਦੀ ਕੋਈ ਗਾਂ ਨਹੀਂ ਆਪਣੀ ਮਾੜੀ ਹੈਗੀ, ਹੱਥ ਵੀ ਨਾ ਲਾਵੇ ਬੰਦਾ ਬਾਈ ਯਾਰ, ਤਸੱਲੀ ਆਪਣੀ ਹਰੇ ਬਾਈ, ਤਸੱਲੀ ਆ, ਤਸੱਲੀ ਆ ਬਾਈ, ਫਿੱਟ ਫਿੱਟ ਲੇਵੇ ਦੀ ਆ।
ਠੀਕ ਹੈ ਗੱਲ। ਆਨਲਾਈਨ ਕਿਸੇ ਭਰਾ ਨੇ ਮੰਗਾਉਣੀ ਆ। ਤੇ ਬਾਕੀ ਆਰਡਰ ਦੀ ਸ਼ੇਪ ਬਹੁਤ ਸ਼ਾਨਦਾਰ ਰੱਖਦੀ ਹੈ ਇੱਥੇ, ਤੇ ਬਾਕੀ ਫੇਸ ਵਾਲੇ ਪੱਖ ਤੋਂ ਚੈੱਕ ਕਰ ਸਕਦੇ ਹੋ। ਤੇ ਆਹ ਨਾਲ ਇਹਦੇ ਆ ਗਈ ਸੱਜਣੋ ਬੱਛੀ। ਇਹਦੇ ਰਾਜੂ ਕਿੰਨੇ ਪੈਸੇ ਲੈ ਲਾਂਗੇ?
ਇਹਦਾ ਤਰੇਹਠ ਹਜ਼ਾਰ ਰੁਪਇਆ ਲਵਾਂਗੇ ਵੱਡੇ ਭਾਈ।
ਇਹ ਆਪਾਂ ਤਰੇਹਠ ਦੀ ਦੇ ਦਾਂਗੇ।
ਹਾਂ
ਤੇ ਬਾਕੀ ਆਰਡਰ ਕੁਆਲਿਟੀ ਕੇਰਾਂ ਤੁਹਾਨੂੰ ਚੈੱਕ ਸੱਜਣੋ ਹੋਰ ਕਰਾ ਦੇਣਾ ਇੱਧਰਲੇ ਪੱਖ ਤੋਂ, ਤੇ ਬਾਕੀ ਫੇਸ ਕੁਆਲਿਟੀ ਵਾਲੇ ਪੱਖ ਤੋਂ। ਆ ਗਈ ਇਹ ਵੀ ਜਰਸੀ ਦੇ ਵਿੱਚ, ਇਹ ਆ ਗਈ ਦੋ ਨੰਬਰ ਤੇ, ਸੂਆ ਇਹਦਾ ਵੀ ਦੂਜਾ ਬਾਈ।
ਹਾਂ ਬਾਈ, ਸਾਰੀਆਂ ਪੰਜਾਬ ਵਾਲੀਆਂ ਨੇ A to Z, ਕੋਈ ਹਿਮਾਚਲ ਵਾਲੀ ਗਾਂ ਨਹੀਂ ਹੈਗੀ ਵੀ ਆਪਣੇ ਲਵੇ, ਨਾ ਬਾਹਰ ਦੀ ਕੋਈ।
ਠੀਕ ਹੈ ਗੱਲ, ਵੱਡੀ ਵੱਡੀ ਵੱਡੀਆਂ ਜਰਸੀਆਂ ਆ ਗਈਆਂ।
ਹਾਂ,
ਇਹ ਬਾਈ ਕਹਿੰਦਾ ਹੋ ਜੂ ਤਰੇਹਠ ਹਜ਼ਾਰ ਦੀ, ਬਾਕੀ ਜੋੜਾ ਲੈਣਾ ਕਿਸੇ ਨੇ ਦੋ ਜਾਂ ਤਿੰਨ ਲੈਣੇ ਤਾਂ ਉਦਾਂ ਦਾ ਮਾਨਤਾਨ ਹੋ ਜੂ।
ਉਹ ਜਿਹਾ ਮਾਨ ਤਾਨ ਕਰ ਦਾਂਗੇ ਬਾਈ ਯਾਰ ਜੋੜੇ ਚੋਂ।
ਤੇ ਹੁਣ ਤੋਰ ਦੇ ਰਾਜੂ ਆ ਤਿੰਨ ਨੰਬਰ ਦੀ ਬੱਚੀ, ਇਹਦਾ ਸੂਆ ਕਿਹੜਾ?
ਇਹਦਾ ਵੀ ਦੂਜਾ ਸੂਆ ਵੱਡੇ ਭਾਈ।
ਸੂਆ ਦੂਜਾ ਆ ਗਈ ਇਹ ਵੀ ਜਰਸੀ 'ਚ, ਇਹਦਾ ਕਲਰ ਥੋੜਾ ਜਿਹਾ ਹਟਮਾ ਆ ਗਿਆ ਇਹਨਾਂ ਨਾਲੋਂ।
ਹਾਂ,
ਤੇ ਬਾਕੀ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ, ਜਾਨ, ਵਜਨ ਵਜੂਦ ਫੁੱਲ ਆ, ਤੇ ਹਾਈਟ ਇਹਦੀ ਆ ਗਈ ਮੀਡੀਅਮ ਕਹਿ ਲਈ ਆਪਾਂ। ਤੇ ਬਾਕੀ ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ। ਲੈ ਚੱਲ ਬਈ ਇਹਨੂੰ। ਤੇ ਉੱਤੋਂ ਆ ਗਈ ਬਿਲਕੁਲ ਸਟੇਟ। ਦਿਨ ਕਿੰਨੇ ਕੱਢਦੀ ਰਾਜੂ?
ਇਹ ਲੈ ਜੂਗਾ ਪੰਜ ਸੱਤ ਦਿਨ ਲੈ ਜੂ ਵੱਡੇ।
ਪੰਜ ਸੱਤ ਦਿਨ ਕੱਢ ਦੂਗੀ।
ਹਾਂ ਬਾਈ,
ਕਿੰਨਾ ਕੁ ਦੁੱਧ ਦੱਸਿਆ ਇਹਦਾ?
ਇਹਨੇ ਬਾਈ ਪਹਿਲਾਂ ਨੇ ਪਾਇਆ ਹੈ ਪੰਦਰਾਂ ਸੋਲਾਂ ਕਿਲੋ।
ਪਹਿਲਣ ਦਾ ਰਿਕਾਰਡ ਆ ਪੰਦਰਾਂ ਸੋਲਾਂ ਕਿਲੋ ਦਾ। ਤੇ ਹਫਤੇ ਦੀ ਆ ਗਈ ਕੱਚੀ, ਤੇ ਝੋਲ ਝੂਲ ਚੰਗੀ ਰੱਖਦੀ ਆ।
ਹੂੰ
ਤੇ ਬਾਕੀ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ ਇੱਥੇ ਤੋਂ ਬਹੁਤ ਸੋਹਣੀ ਰੱਖਦੀ ਆ, ਤੇ ਬਿਲਕੁਲ ਫਿੱਟ ਫਿੱਟ ਜਿਹਾ ਆਰਡਰ ਰੱਖਦੇ ਨੇ। ਤੇ ਬਾਕੀ ਮਿਲਕ ਵੇਨ ਬਹੁਤ ਸ਼ਾਨਦਾਰ ਰੱਖਦੀ ਆ। ਇਹਦੇ ਰਾਜੂ ਕਿੰਨੇ ਪੈਸੇ ਲਵਾਂਗੇ ਫਿਰ?
ਬਾਈ ਇਹ ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਸਿਰਫ ਸਤਵੰਜਾ ਦੀ।
ਹਾਂ ਹਾਂ,
ਆਏ ਆ ਗਈ ਤਿੰਨ ਨੰਬਰ ਤੇ, ਨੰਬਰ ਮੁਤਾਬਕ ਗੱਲਬਾਤ ਕਰ ਲਿਓ। ਤੇ ਹੁਣ ਤੁਹਾਨੂੰ ਦਿਖਾ ਦੇਣਾ ਚਾਰ ਨੰਬਰ ਵਾਲਾ ਤੋਹਫਾ। ਇਹ ਤੋਂ ਬਾਅਦ ਐ ਮੰਨ ਲਓ ਸੱਜਣੋ ਆਹ ਤੋਹਫੇ ਹੀ ਦਿਖਾਊਂਗਾ ਇੱਧਰਲੇ ਬੰਨੇ। ਫੁੱਲ ਵਜਨ ਵਜੂਦ ਵਾਲੀਆਂ ਵਹਿੜਾਂ ਆ ਗਈਆਂ ਸਾਰੀਆਂ। ਇਹਦਾ ਸੂਆ ਰਾਜੂ?
ਇਹਦਾ ਦੂਜਾ ਸੂਆ ਬਾਈ, ਇਹਨੇ ਪਹਿਲਾਂ ਨੇ ਬਾਈ ਤੇਈ ਕਿਲੋ ਦੁੱਧ ਦਿੱਤਾ ਹੋਇਆ।
ਤੇ ਥਾਣੇ ਨੂੰ ਮੱਝਾਂ ਨਾਲ ਦਾ ਹੀ ਲੱਗਿਆ ਨਾ ਜਿੱਦਾਂ ਆਪਾਂ ਕਹਿ ਲਈਏ।
ਹਾਂ, ਇਹ ਜਰਸੀ ਤੇ ਸਾਹੀਵਾਲ ਦਾ ਕਰਾਸ ਹੈ।
ਠੀਕ ਹੈ ਗੱਲ ਆ।
ਹਾਂ
ਥੋੜੀ ਸਾਹੀਵਾਲ ਵਾਲਾ ਪੱਖ ਆ ਗਿਆ ਜਨਾ, ਇੱਥੇ ਰੋਕ ਲਈ ਮਾੜਾ ਜਿਹਾ।
ਹਾਂ,
ਤੇ ਇੱਥੋਂ ਇੱਥੋਂ ਤੁਹਾਨੂੰ ਥਣ ਦਾ ਸਾਈਜ਼ ਚੈੱਕ ਕਰਾ ਦੇਣਾ। ਸੁਭਾਅ ਦੀ ਠੰਡੀ ਆ।
ਠੰਡੀ ਆ ਬਾਈ,
ਆ ਲੈ ਚਲਾ ਇਹਨੂੰ। ਪਹਿਲਣ ਦਾ ਕਿੰਨਾ ਦੁੱਧ ਦੱਸਿਆ?
ਬਾਈ ਤੇਈ ਕਿਲੋ ਦੁੱਧ ਪਾਇਆ ਹੋਇਆ ਬਾਈ ਇਹਨੇ।
ਪਹਿਲਣ ਦਾ ਰਿਕਾਰਡ ਆ ਗਿਆ ਇਹਦਾ ਬਾਈ ਤੋਂ ਤੇਈ ਕਿਲੋ ਦੁੱਧ ਦਾ, ਸੂਆ ਸੂੰਦੀ ਆ ਦੂਜਾ। ਇਹ ਆ ਗਈ ਜਰਸੀ ਤੇ ਸਾਹੀਵਾਲ ਵਾਲੇ ਪੱਖ 'ਚ। ਦੁੱਧ ਤਕਰੀਬਨ ਇਹਨਾਂ ਦਾ ਮੱਝਾਂ ਦੇ ਏੜ ਗੇੜੀ ਹੁੰਦਾ ਜਰਸੀ ਗਾਵਾਂ ਦਾ, ਤੇ ਇਹਦਾ ਥੋੜਾ ਜਿਹਾ ਹੋਰ ਵੀ ਖਾਸ ਰਹੂਗਾ ਕਿਉਂਕਿ ਇਹ 'ਚ ਸਾਹੀਵਾਲ ਦਾ ਕ੍ਰੋਸ ਆ ਗਿਆ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਰਾਜੂ?
ਇਹ ਵੀ ਲੈ ਜੂ ਪੰਜ ਸੱਤ ਦਿਨ ਬਾਈ।
ਪੰਜ ਸੱਤ ਦਿਨ ਬਾਕੀ ਨੇ ਤਕਰੀਬਨ, ਹਫ਼ਤੇ ਦੇ ਗੇੜ।
ਹਾਂ, ਬਣੂ ਬਣੂ ਬਥੇਰੀ ਹਾਲੇ ਤਾਂ ਬਾਈ, ਹਾਲੇ ਤਾਂ ਸਟਾਰਟਿੰਗ ਹੀ ਹੋਈ ਆ ਬਾਈ, ਹਾਲੇ ਤਾਂ ਤੂੰ ਐ ਮੰਨ ਅੱਧੀ ਵੀ ਨਹੀਂ ਹੈਗੀ ਥੱਲੇ ਇਹ ਹਲੇ ਬਈ, ਟੋਕਰੇ ਜਿੰਨਾ ਲੇਵਾ ਹੋ।
ਆ ਥੱਲਿਓਂ ਲਾ ਦੂ ਭੂੰਗਾ। ਠੀਕ ਆ ਗੱਲ। ਹੁਣੀ ਬੰਨੇ ਮਾੜਾ ਜਿਹਾ ਇੱਧਰਲੇ ਬੰਨੇ ਦਿਖਾ ਦਈਏ, ਲੰਬਾਈ ਲੰਬੂਈ ਚੈੱਕ ਕਰਾ ਦਈਏ ਇੱਥੋਂ।
ਹਲ ਤਾਂ ਸੇਰ ਚੋਂ ਪੂਣੀ ਕੱਤੀ ਹੋਈ ਆ ਬਾਈ।
ਠੀਕ ਆ ਗੱਲ, ਸ਼ੇਰ ਬਾਕੀ ਏ ਪਿਆ ਪੂਰਾ।
ਹਾਂ
ਇਹ ਆ ਗਈ ਚਾਰ ਨੰਬਰ ਤੇ। ਇੱਕ ਖਾਸੀਅਤ ਆ ਬਾਈ ਕੋਲ, ਇੱਕ ਤਾਂ ਥਣ ਦੇ ਸਾਈਜ਼ ਬਹੁਤ ਚੰਗੇ ਨੇ ਗਾਵਾਂ ਦੇ ਤੇ ਆਰਡਰ ਆ ਗਏ ਫਿਕਸ ਫਿਕਸ ਜੀ ਹਨਾ।
ਹਾਂ ਬਾਈ,
ਇਹਦੇ ਰਾਜੂ ਪੈਸੇ ਕਿੰਨੇ ਲਵਾਂਗੇ?
ਇਹ ਸੱਤਰ ਦੀ ਦੇ ਦਾਂਗੇ ਬਾਈ।
ਇਹ ਆ ਗਈ ਚਾਰ ਨੰਬਰ ਤੇ। ਤੇ ਹੁਣ ਤੁਹਾਨੂੰ ਪੰਜ ਨੰਬਰ ਤੇ ਇੱਕ ਤੋਹਫਾ ਦਿਖਾਉਣ ਲੱਗੇ ਆ ਵੀ, ਇਹਨੂੰ ਆਪਾਂ ਤੋਹਫਾ ਕਹਿ ਸਕਦੇ ਹਾਂ। ਘੋੜੀ ਵਰਗੀ ਵੱਛੀ ਆ, ਆਰਡਰ ਆ ਗਿਆ ਬਿਲਕੁਲ ਨਾਲ ਲੱਗਮਾ ਤੇ ਰੰਗ ਰੂਪ ਦੀ ਬਹੁਤ ਸ਼ਾਨਦਾਰ ਆ ਗਈ ਤੇ ਆਰਡਰ ਦੀ ਜਿਹੜੀ ਸ਼ੇਪ ਆ ਉਹ ਬੜੀ ਲਾਜਵਾਬ ਆ ਗਈ ਤੇ ਉੱਤੋਂ ਆ ਗਈ ਬਿਲਕੁਲ ਸਟੇਟ। ਇਹਦਾ ਸੂਆ ਰਾਜੂ?
ਇਹ ਪਹਿਲਣ ਬੱਚੀ ਆ ਬਾਈ, ਦੋ ਦੰਦ।
ਪਹਿਲਣ ਬੱਚੀ, ਦੋ ਦੰਦ, ਪਿਓਰ ਦੰਦਾਂ 'ਚ।
ਹਾਂ, ਪਿਓਰ ਓਰੀਜਨਲ ਬਾਈ, ਦੋ ਦੰਦ।
ਠੀਕ ਆ ਗੱਲ। ਹਾਂ, ਦੰਦ ਜਿੰਨੇ ਬਾਈ ਦੱਸੂਗਾ ਉਹ ਚਾਹੇ ਤੁਸੀਂ ਚੈੱਕ ਕਰਕੇ ਲੈ ਜਾਓ। ਬਾਕੀ ਇੱਥੇ ਤੋਂ ਬੋਡੀ ਸਟਰਕਚਰ ਦੇਖ ਸਕਦੇ ਹੋ, ਉੱਤੋਂ ਬਿਲਕੁਲ ਸਟੇਟ ਆ। ਕੱਦ ਕਾਠ ਵੀ ਸੱਜਣੋ ਫੁੱਲ ਰੱਖਦੀ ਆ ਤੇ ਲੰਬੀ ਲੰਬੀ ਵੀ ਫੁੱਲ ਆ, ਵਜੂਦ ਬਹੁਤ ਸ਼ਾਨਦਾਰ ਆ ਤੇ ਬਾਕੀ ਮੇਨ ਗੱਲ ਆ ਜਿਹੜੀ ਆਰਡਰ ਦੀ ਸ਼ੇਪ ਬਹੁਤ ਸ਼ਾਨਦਾਰ ਆ ਪਹਿਲਣ ਦੇ ਹਿਸਾਬ ਨਾਲ। ਇੱਥੇ ਤੋਂ ਚੈੱਕ ਕਰ ਸਕਦੇ ਹੋ।
ਫੁੱਲ ਵਜਨ ਵਜੂਦ ਵਾਲੀ ਬੱਚੀ ਆ ਬਾਈ।
ਦਿਨ ਕਿੰਨੇ ਕੱਢਦੀ ਆ ਰਾਜੂ ਇਹ?
ਇਹਦੇ ਵੀ ਪਏ ਨੇ ਪੰਜ ਸੱਤ ਦਿਨ ਬਾਈ।
ਫੁੱਲ ਬਣ ਜੂ ਪੰਜ ਸੱਤ ਦਿਨਾਂ ਦਾ, ਭੂੰਗ ਵਾਲਾ ਸਿਸਟਮ ਹੀ ਲਾ ਦੂ ਥੱਲਿਓਂ।
ਬਾਈ ਪੂਰੀ
ਤੇ ਕੱਦ ਇਹਦਾ ਚੰਗਾ ਆ ਗਿਆ ਤੇ ਉੱਤੋਂ ਆ ਗਈ ਬਿਲਕੁਲ ਸਟੇਟ ਆ ਗਈ।
ਉਹਦਾ
ਇਹ ਆ ਗਈ ਜਰਸੀ ਚ, ਦੰਦਾਂ 'ਚ ਦੋ ਦੰਦ ਆ ਬਾਈ
ਰੀਜਨਲ ਦੋ ਦੰਦ ਆ ਬਾਈ ਯਾਰ। ਦੇਖੀ ਹਾਲੇ ਕਿੰਨਾ ਬਣਨਾ, ਹਾਲੇ ਤਾਂ ਸਟਾਰਟਿੰਗ ਆ, ਕੋਈ ਸਵੈਲਿੰਗ ਸਵੈਲਿੰਗ ਸਵੂਲਿੰਗ ਵੀ ਨਹੀਂ ਪਾਈ ਹਾਲੇ ਤਾਂ ਬਾਈ।
ਤੇ ਸੁਭਾਅ ਦੀ ਠੰਡੀ ਆ ਗਈ ਹੈ ਨਾ।
ਦੇਖੀ ਬੱਚੀ ਨੇ।
ਆ ਥਣ ਆ ਗਏ ਤਕਰੀਬਨ ਤਕਰੀਬਨ ਇਹਦੇ ਸਿੰਗਲ ਸਿੰਗਲ ਚਾਰ ਹੀ ਆ ਗਏ ਤੇ ਰੰਗ ਰੁੰਗ ਬਹੁਤ ਸੋਹਣਾ ਰੱਖਦੀ ਆਰਡਰ ਦਾ ਤੇ ਬਾਕੀ ਉੱਤੋਂ ਸਟੇਟ ਆ ਗਈ ਬਿਲਕੁਲ ਤੇ ਰੰਗ ਰੂਪ ਦੀ ਬਹੁਤ ਸ਼ਾਨਦਾਰ ਹੈ।
ਹੂੰ ਆ ਦੰਦ ਵੀ ਚੈੱਕ ਕਰਾ ਦੇ ਬਾਈ ਚਾਹੇ ਦੀ ਗੁਰੀ। ਆ ਦੇ ਦੋ ਦੰਦ ਨੇ ਬਾਈ।
ਇੱਥੋਂ ਦੰਦ ਕਰ ਸਕਦੇ ਚੈੱਕ। ਪੈਸੇ ਰਾਜੂ ਇਹਦੇ?
ਇਹ ਬੱਚੀ ਦੇ ਦਾਂਗੇ ਬਾਈ ਆਪਾਂ ਬਹੱਤਰ ਹਜ਼ਾਰ ਦੀ।
ਬਹੱਤਰ ਦੀ ਦੇ ਦਾਂਗੇ।
ਹਾਂ,
ਇਹ ਆ ਗਈ ਮੇਰਾ ਖਿਆਲ ਪੰਜਵੇਂ ਨੰਬਰ ਤੇ ਆ ਗਈ ਹੈ ਨਾ।
ਪੰਜਵੇਂ ਨੰਬਰ ਤੇ ਬਾਈ।
ਇਹ ਆ ਗਈ ਪੰਜਵੇਂ ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਓ। ਤੇ ਹੁਣ ਤੁਹਾਨੂੰ ਛੇ ਨੰਬਰ ਤੇ ਦਿਖਾ ਦੇਣਾ। ਬੱਚੀ ਇਹ ਵੀ ਫੁੱਲ ਸ਼ਕੀਨ ਆ ਗਈ,
ਇਹ ਚਾਰ ਦੰਦ ਚੁੱਕ ਦੇ ਦੰਦ ਕੱਢ ਰਹੀ ਆ ਬਾਈ।
ਕੱਦ ਵੀ ਫੁੱਲ ਆ ਗਿਆ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ।
ਚਾਰ ਦੰਦ ਬੱਚੀ ਆ ਬਾਈ ਇਹ ਓਰੀਜਨਲ।
ਆ ਤੋਰ ਬਾਈ ਖੋਲ ਕੇ। ਤੇ ਬਾਕੀ ਇੱਥੇ ਦਾ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ ਤੇ ਆਰਡਰ ਕੁਆਲਿਟੀ, ਆਰਡਰ ਬਹੁਤ ਸੋਹਣਾ ਬਣਾਉਂਦੀ ਆ, ਸ਼ੇਪ ਬਹੁਤ ਸੋਹਣੀ ਆ ਗਈ ਆਰਡਰ ਦੀ ਤੇ ਕੱਦ ਵੀ ਫੁੱਲ ਆ ਗਿਆ। ਆ ਗਈ ਇਹ ਵੀ ਜਰਸੀ ਚ। ਇਹ ਆ ਗਈ ਛੇ ਨੰਬਰ ਤੇ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਰਾਜੂ?
ਇਹਦਾ ਵੀ ਪਿਆ ਵੀ ਪੰਜ ਚਾਰ ਦਿਨ ਇਹ ਲਊਗੀ ਬੱਚੀ।
ਠੀਕ ਆ ਗੱਲ, ਚਾਰ ਪੰਜ ਦਿਨ ਕੱਢ ਦੂਗੀ।
ਹਾਂ,
ਤੇ ਬਾਕੀ ਊਂ ਤਿਆਰੀ ਜੀ ਆ ਨਾ, ਸੂਪੇ ਚਾਹੇ ਇੱਕ ਅੱਧੇ ਦਿਨ ਚ ਹੀ ਸੂਪੇ ਆ।
ਤਿਆਰੀ ਚ ਹੀ ਆ ਬਾਈ ਯਾਰ।
ਲੈ ਚੱਲ ਇਹਨੂੰ ਘੁਮਾ ਦੇ ਇੱਧਰਲੇ ਬੰਨੇ। ਤੇ ਆਰਡਰ ਦੀ ਜੜ ਮਜ਼ਬੂਤ ਆ ਗਈ ਫੁੱਲ, ਬਿਲਕੁਲ ਨਾਲ ਲੱਗਮਾ ਆ ਗਿਆ। ਦਿਨ ਬਾਈ ਕਹਿੰਦਾ ਚਾਰ ਤੋਂ ਪੰਜ ਪੈਂਡਿੰਗ ਨੇ। ਇਹਦਾ ਸੂਆ ਕਿਹੜਾ ਰਾਜੂ?
ਦੂਜਾ ਸੂਆ ਵੀਰੇ।
ਇਹਦਾ ਕੀ ਰਿਕਾਰਡ ਦੱਸਿਆ ਪਹਿਲਾਂ?
ਇਹਨੇ ਪਹਿਲਾਂ ਨੂੰ ਬੱਚੀ ਨੇ ਵੀਹ ਕਿਲੋ ਦਾ ਦੁੱਧ ਦਿੱਤਾ ਹੈ।
ਠੀਕ ਆ ਗੱਲ।
ਹਾਂ, ਚੋਣ ਚਵਾਉਣ ਦੀ ਓਕੇ ਆ ਵੀਰੇ।
ਚੋਣ ਚਬਾਉਣ ਦੀ ਕਿਵੇਂ ਆ? ਕਿ ਵਪਾਰੀ ਦਾ ਤਾਂ ਚੇਪਾ ਲਾਉਂਦਾ, ਉਹਦੀ ਆਈਡੀਆ ਲਾ ਲਾਂਗਾ।
ਬਾਈ ਮੋਟੀ ਚਵਾਈ ਨਿਕਲੂਗੀ ਗੂਠੇ ਨਾਲ ਦੀ।
ਠੀਕ ਆ ਗੱਲ, ਜਿਹੜੇ ਹਿਸਾਬ ਨਾਲ ਥਣ ਦਾ ਸਾਈਜ਼ ਥਣ ਦਾ ਸਾਈਜ਼ ਹੈ।
ਹਾਂ, ਹਾਲੇ ਬਾਈ ਪਲਾਈਆਂ ਪਲੂਈਆਂ ਇਹ ਚ ਵੀ ਬਹੁਤ ਪਈਆਂ ਨੇ ਬੱਚੀ ਚ।
ਠੀਕ ਆ, ਫੁੱਲ ਭਰੂਗੀ ਥੱਲਿਓਂ ਜੇ।
ਫੁੱਲ ਬਾਈ ਫੁੱਲ ਆ, ਤੁਰਿਆ ਨਹੀਂ ਜਾਣਾ ਬੱਚੀ ਤੋਂ।
ਇਹਦੇ ਪੈਸੇ ਰਾਜੂ?
ਇਹ ਵੀ ਬਹੱਤਰ ਹਜ਼ਾਰ ਦੀ ਦੇ ਦਾਂਗੇ ਬਾਈ।
ਜੋੜਾ ਕਿੰਨੇ ਦਾ ਹੋ ਜਾਊਗਾ ਇਹ?
ਜੋੜੇ ਚੋਂ ਮਾਨਤਾਨ ਕਰ ਦਾਂਗੇ ਬਾਈ ਯਾਰ, ਇੱਕ ਚਾਲੀ ਦਾ ਜੋੜਾ ਦੇ ਦਾਂਗੇ ਇਹ ਫਿਕਸ ਹੀ।
ਫਿਕਸ ਜਾ ਆ, ਫਿਕਸ ਆ ਸੱਜਣੋ, ਇੱਕ ਲੱਖ ਤੇ ਚਾਲੀ ਦਾ ਜੋੜਾ ਦੇ ਦਾਂਗੇ। ਬਾਈ ਕਹਿੰਦਾ ਇੱਕ ਬੱਚੀ ਆ ਚਾਰ ਦੰਦ ਆ ਗਈ ਤੇ ਇੱਕ ਆ ਗਈ ਬਾਈ ਦੇ ਦੱਸਣ ਮੁਤਾਬਕ ਇਧਰਲੇ ਬੰਨੇ ਦੋ ਦੰਦ।
ਤੇ ਜੋੜੇ ਹੀ ਟੌਪ ਦਾ, ਸ਼ੇਪ ਬਹੁਤ ਸੋਹਣੀ ਆਰਡਰ ਦੀ ਤੇ ਬਾਕੀ ਜਾਤ ਨਸਲ ਵੀ ਚੰਗੀ ਆ। ਤੇ ਇੱਕ ਤੁਹਾਨੂੰ ਅਗਲੇ ਨੰਬਰ ਵਾਲੀ ਹੋਰ ਦਿਖਾ ਦੇਣਾ, ਉਹੀ ਕੰਮ ਆ ਵੀ ਅਗਲੀ ਤੋਂ ਅਗਲੀ, ਅਗਲੀ ਤੋਂ ਅਗਲੀ, ਤੁਹਾਨੂੰ ਐ ਕਾਇਮ ਤੋਂ ਕਾਇਮ ਆਈ ਜਾਊਗੀ ਅੱਗੇ। ਇਹਦਾ ਰਾਜੂ ਸੂਆ ਕਿਹੜਾ?
ਇਹਦਾ ਦੂਜਾ ਸੂਆ ਵੀਰੇ।
ਇਹ ਵੀ ਜਰਸੀ ਚ ਆ ਗਈ।
ਹਾਂ, ਇਹ ਜਰਸੀ ਤੇ ਥੋੜਾ ਜਿਹਾ ਯਾਰ ਸ਼ਹਿਰ ਦਾ ਕ੍ਰਾਸ ਆ ਬਾਈ।
ਇਹਦੇ ਦਿਨ ਕਿੰਨੇ ਪੈਂਡਿੰਗ ਨੇ?
ਇਹਦੇ ਪਏ ਨੇ ਪੰਜ ਸੱਤ ਦਿਨ ਇਹਦੇ ਵੀ ਬਾਈ।
ਪੰਜ ਸੱਤ ਦਿਨ ਕੱਢ ਦੂ। ਐਂ ਦੀ ਲੈ ਜੀ ਘੁਮਾ ਕੇ, ਇੱਧਰਲੇ ਬੰਨੇ ਘੁਮਾ ਦੀ। ਤੇ ਬਾਕੀ ਆਰਡਰ ਇਹਦਾ ਵੀ ਚੈੱਕ ਕਰ ਸਕਦੇ ਹੋ, ਆਰਡਰ ਸਾਰੀਆਂ ਦੇ ਨਾਲ ਲੱਗਵੇਂ ਹੀ ਆ ਗਏ ਤਕਰੀਬਨ, ਟੁੱਟਵਾਂ ਜਿਹਾ ਲੇਵਾ ਨਹੀਂ ਹੈਗਾ ਕਿਸੇ ਵੀ ਬੱਚੀ ਦਾ। ਇਹ ਤਾਂ ਨਹੀਂ ਵੇਖੀ ਦੰਦਾਂ 'ਚ ਕਿਵੇਂ ਆ?
ਇਹ ਛੇ ਦੰਦ ਆ ਵੀਰੇ।
ਛੇ ਦੰਦ। ਘੁਮਾ ਦੇ ਐ ਨੂੰ, ਐ ਨੂੰ ਤੋੜ ਦੇ ਕਿਰਾਂ ਹੋਰ ਇੱਧਰਲੇ ਬੰਨੇ ਤੋੜ ਦੇ। ਇਹਦਾ ਕੀ ਰਿਕਾਰਡ ਦੱਸਿਆ?
ਇਹਨੇ ਪੱਚੀ ਕਿਲੋ ਦੁੱਧ ਦਿੱਤਾ ਹੈ ਬਾਈ।
ਇਹਦਾ ਬਾਈ ਕਹਿੰਦਾ ਆ ਗਿਆ ਪੱਚੀ ਕਿਲੋ ਦਾ ਰਿਕਾਰਡ, ਸੂਆ ਦੂਜਾ ਸੂੰਦੀ ਆ ਤੇ ਦੰਦਾਂ 'ਚ ਆ ਗਈ ਛੇ ਦੰਦ। ਇਹ ਆ ਗਈ ਜਰਸੀ ਤੇ ਹਲਕਾ ਜਿਹਾ ਐਰ ਸ਼ਹਿਰ ਦਾ ਕ੍ਰਾਸ।
ਕੁਆਲਿਟੀ ਦੇਖ ਬਾਈ ਯਾਰ।
ਅਤੇ ਇੱਕ ਵਾਰੀ ਫੇਸ ਤੇ ਮਾਰ ਦੇਣਾ ਕੈਮਰਾ, ਇੱਧਰਲੇ ਬੰਨੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਬਾਕੀ ਚੰਗੀਆਂ ਨੇ ਬੱਚੀਆਂ ਸਾਰੀਆਂ, ਚੰਗਾ ਦੁੱਧ ਦੇਣ ਵਾਲੀਆਂ ਨੇ ਤੇ ਚੰਗੇ ਵਜੂਦ ਵਾਲੀਆਂ ਨੇ। ਤੇ ਬਾਕੀ ਮੇਨ ਗੱਲ ਆ ਜਿਹੜੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਨੇ ਤੇ ਆਰਡਰ ਦੀ ਜਿਹੜੀ ਸ਼ੇਪ ਆ, ਸ਼ੇਪ ਗਾਵਾਂ ਦੀ ਇਦਾਂ ਦੀ ਹੋਣੀ ਚਾਹੀਦੀ ਆ, ਮਤਲਬ ਮਜ਼ਬੂਤ ਜੜ ਹੋਣੀ ਚਾਹੀਦੀ ਆ, ਟੁੱਟਮਾ ਨਹੀਂ ਹੋਣਾ ਚਾਹੀਦਾ।
ਹਲਕੀ ਗਾਂ ਨਹੀਂ ਲੈਂਦੇ ਬਾਈ ਆਪਾਂ ਯਾਰ।
ਜਿਹੜੀ ਤੁਹਾਨੂੰ ਪਲਾਈ ਨਜ਼ਰ ਆਉਂਦੀ ਆ ਆਰਡਰ 'ਚ ਥੋੜੀ ਬਾਹਲੀ, ਕਿਉਂਕਿ ਦਿਨ ਪੈਂਡਿੰਗ ਨੇ ਇਹਦੇ ਹਜੇ, ਜਦੋਂ ਮੌਕੇ ਤੇ ਜਾਊਗੀ ਮੌਕੇ ਤੇ ਆਰਡਰ ਪੂਰਾ ਟਾਈਟ ਕਰ ਜੂਗੀ।
ਹਾਂ ਬਾਈ,
ਇਹਦਾ ਰਿਕਾਰਡ ਕਿੰਨਾ ਸਹੀ ਦੁੱਧ ਆ ਬਾਈ?
ਪੱਚੀ ਛੱਬੀ ਕਿਲੋ ਦੁੱਧ ਦਾ ਰਿਕਾਰਡ ਆ ਬਾਈ ਇਹਦਾ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਫਿਰ?
ਇਹ ਅੱਸੀ ਹਜ਼ਾਰ ਦੀ ਦੇ ਦਾਂਗੇ ਬਾਈ, ਦੋ ਘੱਟ ਦੇ ਦਾਂਗੇ ਅੱਸੀ ਤੋਂ ਬਾਈ।
ਪੂਰੇ ਦੀ ਅਠੱਤਰ ਦੀ।
ਹਾਂ
ਆ ਰੇਟ ਤੁਹਾਨੂੰ ਗੱਲ ਦੱਸ ਦੇਣਾ ਫਿਕਸ ਫਿਕਸ ਹੀ ਨੇ ਬਾਈ ਦੇ। ਤੇ ਹੁਣ ਤੁਹਾਨੂੰ ਮੈਂ ਸਭ ਤੋਂ ਵੱਡੇ ਕੱਦ ਕਾਠ ਵਾਲੀ ਦਿਖਾ ਦੇਣਾ, ਸਾਰੀਆਂ ਚੋਂ ਵੱਡੀ ਆ ਮੇਰਾ ਖਿਆਲ ਆ ਰਾਜੂ ਇਹ।
ਹਾਂ ਬਾਈ, ਇਹਦਾ ਦੂਜਾ ਬਾਈ।
ਇਹਦਾ ਸੂਆ ਕਿਹੜਾ? ਇਹ ਕਿੰਨੇ ਦਿਨ ਕੱਢੂ?
ਇਹ ਲੈ ਜੂ ਦਸ ਦਿਨ ਬਾਈ।
ਦਸ ਬਾਰਾਂ ਦਿਨ।
ਹਾਂ,
ਹਾਂ, ਇਹ ਕੱਢ ਦੂਗੀ ਦਸ ਬਾਰਾਂ ਦਿਨ ਨਾ। ਤੇ ਬਾਕੀ ਖਾਣ ਪੀਣ ਦੀ ਬੈੜ ਖੁੱਲੀ ਆ ਤੇ ਬਾਕੀ ਥਣ ਸਿੰਗਲ ਚਾਰ ਨੇ, ਕੱਲਾ ਕੱਲਾ ਥਣ ਲੱਗਿਆ ਤੇ ਜਾਨ ਜੂਨ ਆ ਗਈ ਫੁੱਲ। ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਕੱਦ ਕਾਠ ਦੇ ਹਿਸਾਬ ਨਾਲ। ਤੇ ਉੱਤੋਂ ਆ ਗਈ ਬਿਲਕੁਲ ਸਟ੍ਰੇਟ ਆ।
ਫੁੱਲ ਵੱਡੀ ਆ ਬਾਈ ਯਾਰ।
ਦਸ ਦਿਨ ਇਹਦੇ ਪੈਂਡਿੰਗ ਨੇ, ਇਹ ਤਕਰੀਬਨ ਐ ਮੰਨ ਲਓ ਵੀ ਸਾਰੀਆਂ ਚੋਂ ਵੱਡੀ ਆ। ਨੰਬਰ ਆ ਗਿਆ ਲਾਸਟ ਇਹਦਾ। ਇਹਦਾ ਦੁੱਧ ਕਿੰਨਾ ਦੱਸਿਆ ਰਾਜੂ?
ਵੀ ਇਹਨੇ ਪੱਚੀ ਛੱਬੀ ਕਿਲੋ ਦੁੱਧ ਪਾਇਆ ਹੈ ਦੂਜੇ ਸੂਏ।
ਠੀਕ ਆ ਗੱਲ। ਇਹ ਥਣ ਇਹਦੇ ਸਿੰਗਲ ਚਾਰ ਆ ਗਏ ਹਨਾ।
ਹਾਂ ਬਾਈ,
ਤੇ ਦੁੱਧ ਤਕਰੀਬਨ ਤਕਰੀਬਨ ਹੋਊਗਾ ਨਾ ਸਾਰੀਆਂ ਦਾ ਬਾਈ ਮੱਝਾਂ ਦੇ ਏੜ ਗੇੜੀ ਹਨਾ, ਕਿਉਂਕਿ ਜਰਸੀ ਦੀ ਜਿਹੜੀ ਫੈਟ ਆ ਫੈਟ ਪਰਸੈਂਟੇਜ ਹੁੰਦੀ ਆ ਤੇ ਮੱਝਾਂ ਦੇ ਏੜ ਗੇੜੀ ਆ ਜਾਂਦੀ ਆ।
ਹਾਂ ਬਾਈ ਹਾਂ, ਚਿੱਟਾ ਦੁੱਧ ਹੋਊਗਾ, ਫੈਟ ਵਧੀਆ ਹੋਊਗੀ ਬਾਈ ਇਹਨਾਂ ਦੀ। ਹਾਂ ਬਾਈ ਹਾਂ,
ਆਹੋ ਹੀ ਬੰਨੇ ਨੂੰ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਬੈਠ ਦੇ ਦਾਂਗੇ ਬਾਈ ਆਪਾਂ ਦੋ ਘੱਟ ਅੱਸੀ ਦੀ।
ਨਾਲ ਵਾਲੀ ਵੀ ਅਠੱਤਰ ਦੀ, ਇਹ ਵੀ ਅਠੱਤਰ ਦੀ।
ਹਾਂ,
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ।
ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ। ਤੇ ਗਾਵਾਂ ਤਕਰੀਬਨ ਤਕਰੀਬਨ ਮੇਰਾ ਖਿਆਲ ਅੱਠ ਦਿਖਾਤੀਆਂ ਨਾ।
ਹਾਂ ਬਾਈ।
ਆ ਗਾਵਾਂ ਬਾਈ ਕੋਲ ਅੱਠ ਦਿਖਾਤੀਆਂ, ਟੌਪ ਤੋਂ ਟੌਪ ਦੀ ਜਰਸੀ ਦਿਖਾਤੀ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਆ ਗਿਆ ਸੰਗਰੂਰ। ਦੋ ਗਾਵਾਂ ਤਾਜ਼ੀਆਂ ਸੂਈਆਂ ਨੇ ਤੇ ਬਾਕੀ ਹੈਗੀਆਂ ਨੇ ਗੱਬਣਾ। ਆ ਗਿਆ ਲਾਟ ਸਾਰਾ ਜਰਸੀ ਦਾ, ਜਿਹੜੀ ਵੀ ਬੱਚੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।